ਸਵਾਗਤ ਹੈ ਜੀ maan suit collection ਵਿੱਚ। ਅੱਜ ਸਾਰੇ ਹੀ ਆਫਰਾਂ ਵਾਲੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਇਹਨਾਂ ਸੂਟਾਂ ਦੇ ਪ੍ਰਿੰਟ ਬਹੁਤ ਹੀ ਵਧੀਆ ਹਨ। ਸਲੱਬ ਕਾਟਨ ਵਿੱਚ ਬਣੀ ਹੋਈ ਸ਼ਰਟ ਆ ਤੇ ਕਾਟਨ ਦੀ ਹੀ ਇਹਦੀ ਜਿਹੜੀ ਬਾਟਮ ਬਣੀ ਹੋਈ ਹੈ। ਪ੍ਰਿੰਟ ਬਹੁਤ ਹੀ ਸੋਹਣੇ ਹਨ ਤੇ ਇਹ ਸਾਰੇ ਸੂਟ ਜਿਹੜੇ ਆਫਰਾਂ ਵਿੱਚ ਤੁਹਾਨੂੰ ਮਿਲਣਗੇ। 1100 ਵਿੱਚ ਤਿੰਨ ਸੂਟ। ਇੱਕ ਸੂਟ ਦੀ ਜਿਹੜੀ ਬੁਕਿੰਗ ਹੈ ਨਹੀਂ ਹੈ, ਤਿੰਨ ਸੂਟ ਆ। ਤਿੰਨ ਸੂਟ ਜਿਹੜੇ 1100 ਵਿੱਚ ਤੁਹਾਨੂੰ ਮਿਲਣਗੇ। 2.5 ਮੀਟਰ ਦੀ ਸ਼ਰਟ ਆ ਤੇ 2.5 ਮੀਟਰ ਦੀ ਇਹਦੇ ਵਿੱਚ ਬਾਟਮ ਆ। ਇਹਨਾਂ ਵਿੱਚ ਜਿੰਨੇ ਵੀ ਕਲਰ ਦਿਖਾਏ ਗਏ ਨੇ ਸਾਰੇ ਹੀ ਕਲਰ ਜਿਹੜੇ ਅਵੇਲੇਬਲ ਹਨ। ਜੇ ਕਿਸੇ ਨੇ ਵੀ ਇਹਨਾਂ ਸੂਟਾਂ ਬਾਰੇ ਕੁਝ ਵੀ ਪੁੱਛਣਾ ਹੈ ਤੇ ਉਹ ਮੈਨੂੰ ਕਮੈਂਟ ਕਰਕੇ ਜਾਂ ਮੈਂ WhatsApp number ਆਪਣਾ ਦਿੱਤਾ ਹੋਇਆ, WhatsApp number 'ਤੇ ਮੈਸੇਜ ਕਰਕੇ ਪੁੱਛ ਸਕਦੇ ਹਨ। ਇਹ ਸਾਰੇ ਇਹਨਾਂ ਦਾ ਪ੍ਰਾਈਸ ਜਿਹੜਾ ਹੈ ਬਹੁਤ ਹੀ ਰੀਜ਼ਨੇਬਲ ਹੈ। ਇਸ ਦੇ ਨਾਲ ਜਿਹੜੀ ਬਾਟਮ ਆਏਗੀ ਉਹ ਪਲੇਨ ਆ, 2.5 ਮੀਟਰ ਦੀ ਬਾਟਮ ਹੋਏਗੀ। ਸ਼ਰਟ ਜਿਹੜੀ ਪ੍ਰਿੰਟਡ ਆ, ਸ਼ਰਟ ਜਿਹੜੀ 2.5 ਮੀਟਰ ਦੀ ਹੋਏਗੀ। ਕਾਟਨ ਵਿੱਚ ਬਣੀ ਹੋਈ ਸ਼ਰਟ ਵੀ ਹੈ, ਬਾਟਮ ਵੀ ਜਿਹੜੀ ਕਾਟਨ ਦੀ ਬਣੀ ਹੋਈ ਹੈ। ਤੇ ਪ੍ਰਾਈਸ ਇਹਨਾਂ ਦਾ ਸਿਰਫ ਤੇ ਸਿਰਫ 1100 ਰੁਪਏ, 1100 ਵਿੱਚ ਤਿੰਨ ਸੂਟ। ਜੇ ਕਿਸੇ ਨੇ ਵੀ ਆਰਡਰ ਕਰਨੇ ਹਨ, ਮੇਰਾ WhatsApp number ਮੈਂ ਦਿੱਤਾ ਹੋਇਆ, ਮੈਨੂੰ WhatsApp number 'ਤੇ ਮੈਸੇਜ ਕਰ ਸਕਦੇ ਹਨ। ਤੇ ਇਹਨਾਂ ਸੂਟਾਂ ਬਾਰੇ ਕੁਛ ਵੀ ਕਿਸੇ ਨੇ ਕੁਐਰੀ ਕਰਨੀ ਹੈ, ਮੈਨੂੰ ਪੁੱਛ ਸਕਦੇ ਹਨ। ਜੇ ਕਿਸੇ ਨੇ ਵੀ ਸੂਟ ਆਰਡਰ ਕਰਨਾ ਹੈ, ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਦੇਣ ਤੇ ਉਹਨਾਂ ਦਾ ਸੂਟ ਜਿਹੜਾ ਆਰਡਰ ਹੋ ਜਾਏਗਾ। ਜਿੰਨੇ ਵੀ ਕਲਰ ਇਹਨਾਂ ਸੂਟਾਂ ਵਿੱਚ ਦਿੱਤੇ ਗਏ ਹਨ, ਇਹ ਸਾਰੇ ਹੀ ਕਲਰ ਜਿਹੜੇ ਅਵੇਲੇਬਲ ਹਨ। ਕਲਰ ਬਹੁਤ ਹੀ ਸੋਹਣੇ ਹਨ, ਗਰਮੀਆਂ ਲਈ ਸਪੈਸ਼ਲ ਹਨ। ਸਪੈਸ਼ਲ ਆਫਰ ਲਾਈ ਗਈ ਹੈ, 1100 ਵਿੱਚ ਤਿੰਨ ਸੂਟ। ਤੁਹਾਨੂੰ ਸ਼ਰਟ ਜਿਹੜੀ ਇਹਦੇ ਵਿੱਚ ਪ੍ਰਿੰਟਡ ਮਿਲੇਗੀ। ਜਿਹੜੇ ਕਲਰ ਦਿਖਾਇਆ ਗਿਆ ਉਹੀ ਕਲਰ ਸੇਮ ਤੁਹਾਨੂੰ ਮਿਲੇਗਾ, ਸ਼ਰਟ ਦਾ ਵੀ, ਬਾਟਮ ਦਾ ਵੀ। ਜਿਨ੍ਹਾਂ ਦੇ ਨਾਲ ਵਾਈਟ ਆ ਉਹਨਾਂ ਨਾਲ ਵਾਈਟ ਹੀ ਬਾਟਮ ਆਏਗੀ, ਜਿਨ੍ਹਾਂ ਦੇ ਨਾਲ ਕਲਰਫੁੱਲ ਆ, ਪਿੰਕ ਆ ਜਾਂ ਗ੍ਰੀਨ ਆ, ਉਹਨਾਂ ਨਾਲ ਉੱਦਾਂ ਦੇ ਹੀ ਬਾਟਮ ਆਏਗੀ ਤੇ ਜਿਨ੍ਹਾਂ ਨਾਲ ਵਾਈਟ ਆ ਉਹਨਾਂ ਨਾਲ ਵਾਈਟ ਹੀ ਦਿੱਤੀ ਜਾਏਗੀ। ਹਾਂਜੀ, ਸਵਾਗਤ ਹੈ ਜੀ maan suit collection ਵਿੱਚ। ਅੱਜ ਸਮਰ ਕਲੈਕਸ਼ਨ, ਬਹੁਤ ਹੀ ਵਧੀਆ ਸੂਟ ਕਾਟਨ ਵਿੱਚ, cambric cotton ਦੇ ਬਣੇ ਹੋਏ ਸੂਟ ਹਨ। ਸ਼ਰਟ ਵੀ cambric cotton ਦੀ, ਬਾਟਮ ਵੀ, ਦੁਪੱਟਾ ਵੀ।
ਇਹ ਗਰਮੀਆਂ ਲਈ ਸਪੈਸ਼ਲ ਸੂਟ ਹਨ, ਜਿਨ੍ਹਾਂ ਦਾ ਪ੍ਰਾਈਸ ਰਹੇਗਾ 540 ਰੁਪਏ, 540। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਇਹਨਾਂ ਵਿੱਚ ਜਿੰਨੇ ਵੀ ਕਲਰ ਦਿਖਾਏ ਗਏ ਹਨ, ਸਾਰੇ ਹੀ ਕਲਰ ਅਵੇਲੇਬਲ ਹਨ। ਜੇ ਕਿਸੇ ਨੇ ਵੀ ਆਰਡਰ ਕਰਨਾ ਜਾਂ ਮੇਰੇ WhatsApp number ਜਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹਨ। ਇਹਨਾਂ ਵਿੱਚ ਕਲਰਾਂ ਦੀ ਕੋਈ ਵੀ ਕਮੀ ਨਹੀਂ ਹਨ। ਸਾਰੇ ਹੀ ਕਲਰ ਜਿਹੜੇ ਬਹੁਤ ਹੀ ਸੋਹਣੇ ਹਨ, ਗਰਮੀਆਂ ਲਈ ਸਪੈਸ਼ਲ ਹਨ ਤੇ ਪ੍ਰਾਈਸ ਵੀ ਇਹਨਾਂ ਦਾ ਜਿਹੜਾ ਬਹੁਤ ਹੀ ਅਫੋਰਡੇਬਲ ਹੈ। ਜੇ ਕਿਸੇ ਨੇ ਵੀ ਕੁਝ ਵੀ ਪੁੱਛਣਾ ਹਨ, ਮੇਰੇ WhatsApp number ਤੇ ਮੈਸੇਜ ਕਰਕੇ ਜਾਂ ਕਮੈਂਟ ਕਰਕੇ ਪੁੱਛ ਸਕਦੇ ਹਨ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ।